ਹਾਂ।
ਆ ਜਾਓ ਤੇ ਆੜੀ ਵੀ ਆ ਜਾਓ।
ਹਾਂ,
ਇਹ ਤਾਂ ਕੁਰਸੀ ਪਰ ਆਏ ਬੈਠ ਕੇ ਦੇਖਣਾ ਸ਼ਗਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਗਣ ਜੀ ਬਰਕਤਾਂ। ਤੇ ਲੋ ਜੀ ਚੱਲ ਰਹੇ ਆ ਖੁਸ਼ੀਆਂ ਦੇ ਦੌਰ, ਫਸਲਾਂ ਵੀ ਵਧੀਆ ਹੋ ਰਹੀਆਂ, ਕਣਕਾਂ ਨੂੰ ਪਾਣੀ ਲੱਗ ਚੁੱਕਿਆ। ਪਿਛਲੇ ਬਲੌਗਾਂ 'ਚ ਤੁਸੀਂ ਦੇਖ ਰਹੇ ਆ ਵੀ ਵਿਆਹ ਦਾ ਦਿਨ ਨੇੜੇ ਆ ਰਹੇ ਆ, ਸੋ ਉਹਦੇ ਕਰਕੇ ਨਿੱਤ ਆਪਣੇ ਨੇੜਲੇ ਸ਼ਹਿਰ ਰੋਪੜ ਜਾ ਹੋਈ ਜਾਂਦਾ। ਸੋ ਡੇਲੀ ਦਾ ਰੂਟੀਨ ਅੱਜ ਭੈਣ ਪਾਪਾ ਜੀ ਵੀ ਜਾਏ ਅਤੇ ਹੁਣ ਹੋ ਗਏ ਵੀ ਉੱਧਰ ਵਿੱਕੀ ਬਾਈ ਰੰਗ ਨਹੀਂ ਭੈਣ ਨਹੀਂ, ਕਿਉਂਕਿ ਚਾਰ ਘਰ ਆ ਤੁਹਾਨੂੰ ਪਤਾ, ਜਾਨ ਮਾਲ ਰਾਜੂ ਬਾਈ ਜਿਹੜਾ ਤੁਸੀਂ ਦੇਖਦੇ ਆ ਵੀ ਜਗਤ ਮਾਸੜ। ਸੋ ਵੀਰੋ ਚਾਰੇ ਘਰਾਂ ਦੀਆਂ ਤੁਹਾਨੂੰ ਪਤਾ ਧੀਆਂ ਇੱਕੋ ਵੀ ਸਾਰੇ ਇੱਕੋ ਸਮਝਦੇ ਆ, ਉੱਧਰ ਭੈਣ ਆ ਜਾਵੇ ਇੱਧਰ ਉੱਧਰ ਇੱਕਣਾ ਘੁੰਮ ਹੋਈ ਜਾਂਦਾ। ਅਤੇ ਹੁਣ ਤੁਹਾਨੂੰ ਪਤਾ ਵੀ ਪੰਦਰਾਂ ਵੀਹ ਦਿਨ ਦੀ ਛੁੱਟੀ ਮਿਲੀ ਆ, ਕਦੇ ਦੂਏ ਘਰ ਕਦੇ ਦੂਏ ਘਰ। ਪਿੰਡ ਦੇ ਵੀ ਚਲੋ ਸਾਰੀ ਸਾਂਝ ਆ ਜਿਹੜੀ ਭਾਈਚਾਰਕ ਸਾਂਝ ਆ ਉਹ ਬਹੁਤ ਆ ਜੀ ਉਰੇ। ਇਹ ਨਹੀਂ ਹੈਗਾ ਵੀ ਆਪਾਂ ਨੇ ਵੀ ਬੁਲਾਉਣਾ ਨਹੀਂ ਹੈਗਾ, ਕਿਤੇ ਵੀ ਭੈਣ ਜਾਂਦੀ ਆਉਂਦੀ ਜਾਂਦੀ ਹੈ, ਜੇ ਇੱਧਰ ਤਾਈ ਮਿਲ ਜਾਂਦੀ ਹੈ, ਲੇਕਿਨ ਹਰੇਕ ਕੋਲ ਖੜ੍ਹਨਾ ਪੈਂਦਾ। ਚਲੋ ਉਹ ਵੀ ਗਏ ਵੇ ਆ ਅਤੇ ਲੱਗੇ ਵੇ ਜੀ ਆਪਣੇ ਆਪਣੇ ਕੰਮ। ਅਤੇ ਅੱਜ ਜਾਣਾ ਜੀ ਜੈਸਮੀਨਾ ਕੰਨੀ ਆਪਾਂ ਨੇ, ਮਾਂਜਾ ਦੇਣ 'ਚ ਹੋ ਗਏ ਲੇਟ ਵੀ, ਚਲੋ ਬਾਕੀ ਸਾਰੇ ਦੇ ਗਏ, ਲੇਟ ਵੀ ਕਾਹਦੇ ਆ। ਅਤੇ ਹੁਣ ਜਾਣਾ, ਬਾਕੀ ਮਿਲਾ ਵੀ ਦਿੰਦਾ ਤੁਹਾਨੂੰ, ਪਰਮ ਵੀ ਹੈ, ਜਸ਼ਨ ਵੀ ਹੈ, ਰੌਣਕ ਲੱਗੀ ਪਈ ਆ ਘਰ ਦੇ ਵਿੱਚ, ਦਿਨ ਆ ਛਿਪਣ ਵਾਲਾ। ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਉਹ ਬਾਈ ਸੂਰਜ ਛਿਪਣ ਦੇ ਕਿਨਾਰੇ ਅਤੇ ਆਪਣਾ ਬਾਈ ਜੱਟ ਦਾ ਪੁੱਤ ਖੜ੍ਹਾ ਇੱਧਰ ਆਰਾਮ ਨਾਲ, ਸਾਰੇ ਕੰਮ ਨਿਬੇੜ ਕੇ ਖੜ੍ਹਾ ਹੀ ਬੌੜਾ ਮਾਰੀ ਜਾਂਦਾ। ਗੱਡੀ ਹੁਣ ਦੇਖਿਆ ਤੁਸੀਂ ਵੀ ਜਗ੍ਹਾ ਚੇਂਜ ਹੋ ਗਈ, ਗੱਡੀ ਡੇਲੀ ਜਾਣੀ ਆਉਣੀ ਜਾਣੀ ਆਉਣੀ, ਇਹਦਾ ਇਹ ਕੰਮ ਆ ਬਾਈ ਵਿਆਹ ਵਿਆਹ। ਅਤੇ ਆਹ ਬੂਟੇ ਬਾਈ ਇਹ ਵੀ ਆਪਣੀ ਮੌਜਾਂ ਦੇ ਵਿੱਚ ਆ, ਸਵੇਰ ਸ਼ਾਮ ਇਹਨਾਂ ਨੂੰ ਖੁਰਾਕ ਮਿਲ ਜਾਂਦੀ ਹੈ, ਠੀਕ ਨੀ। ਉਹ ਬਾਈ ਬੰਦਾ ਪੜ੍ਹ ਰਿਹਾ ਬੈਠਾ, ਉਹ ਦੇਖੋ, ਆਹ ਦੇਖੋ ਐਨ ਆਪਣੇ ਬਾਈ ਪ੍ਰੋਪਰ ਖੁਰਾਕ। ਇਹ ਜਸ਼ਨ ਦਾ ਕੰਮ ਆ ਬਾਈ ਬੂਟਿਆਂ ਨੂੰ ਪਾਣੀ ਦੇਣਾ। ਅਤੇ ਇੱਕ ਆਹ ਗੱਡੀ ਆਪਣੀ ਖੜ੍ਹੀ ਆ, ਇਹ ਆਪਣੀ ਖੇਤਾਂ 'ਤੇ ਜਾਂ ਨੇੜੇ ਤੇੜੇ ਜਾਣਾ। ਉਹ ਬਾਈ ਜਸ਼ਨ ਦੀ ਗੱਡੀ ਖੜ੍ਹੀ ਆ, ਇੱਕ ਅਮਨ ਲੈ ਗਿਆ ਵਾ ਮੋਟਰਸਾਈਕਲ, ਇੱਕ ਬੋਲਟ ਅੰਦਰ ਗਰਾਜ 'ਚ ਖੜ੍ਹਾ, ਇੱਕ ਸਾਈਕਲ ਖੜ੍ਹਾ। ਇੱਧਰ ਬਾਈ ਸਮਾਨ ਸਾਰਾ ਕੱਪੜੇ ਕੁੱਪੜੇ ਜਿਹੜਾ ਸਾਂਭ ਹੋਇਆ ਵਾ। ਅਤੇ ਇੱਕ ਗੱਡੀ ਆਹ ਖੜ੍ਹੀ ਆ, ਇਹ ਗੱਡੀ ਤਾਂ ਹੁਣੇ ਹਾਲੇ ਖੜ੍ਹ ਕੇ ਹੀ ਹਟੀ ਆ, ਕਿਉਂਕਿ ਇਹ ਗੱਡੀ ਦਾ ਕੋਈ ਪਤਾ ਨਹੀਂ ਵੀ ਕਦੋਂ ਚੱਲ ਪੈਣੀ। ਅਤੇ ਬਾਕੀ ਉੱਧਰ ਬੰਦੇ ਬੈਠੇ ਆਪਣੇ। ਆਏ ਹਾਏ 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 ਮੇਰਾ ਪੁੱਤ ਅੰਗਰੇਜ਼ ਦਿਖਾਈ ਤਾਂ ਉਹ ਬੱਲੇ, ਲੈ ਬਈ ਲਿਖਾਈ ਦੇਖੋ ਬੰਦੇ ਦੀ, ਲਿਖਾਈ। ਇਹ ਅੱਜ ਦਾ ਕੰਮ ਕਰਿਆ ਮੇਰੇ ਪੁੱਤ ਨੇ, ਹੈਂ? ਸੱਚੀ ਗੱਲ ਹੈ?
ਹੂੰ।
ਚੱਲ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਇੱਧਰ।
ਸਤਿ ਸ਼੍ਰੀ ਅਕਾਲ।
ਪੜ੍ਹਨ ਲੱਗਿਆ ਵਾ।
ਹਾਂਜੀ।
ਤੇ ਬਾਈ ਇੱਕ ਚੀਜ਼ ਦੇਖੋ, ਇੱਧਰ ਨੂੰ ਮੂੰਹ ਦਿਖਾ ਆਪਣਾ ਇੱਕ। ਬਾਈ ਆਹ ਚੀਜ਼ ਦੇਖੋ, ਆਹ ਵਾਲ, ਇਹ ਆਹ ਦੇਖੋ, ਖੜ੍ਹ ਜਾ ਖੜ੍ਹ ਜਾ ਪੁੱਤ। ਆਹ ਦੇਖੋ ਬਾਈ, ਇਹਦਾ ਰਾਜ ਵੀ ਤੁਹਾਨੂੰ ਦੱਸਦਾ ਵੀ ਮੈਂ ਕਿਆ ਹੈ, ਠੀਕ ਨੀ? ਪਹਿਲਾਂ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਕਿਆ ਰਾਜ ਆ ਉਹ ਵਾਲਾਂ ਦਾ?
ਉਹ ਵਾਲੇ ਨੇ ਵੱਢ ਲਏ ਤੇ ਜੀ।
ਬਾਈ ਇੱਕ ਦਿਨ, ਮਹੀਨਾ ਕੁ ਹੋ ਗਿਆ ਕਿ ਡੇਢ ਮਹੀਨਾ?
ਜ਼ਿਆਦਾ ਹੀ ਹੋ ਗਿਆ ਜੀ ਟਾਈਮ।
ਬਾਈ ਡੇਢ ਪਤਾ ਨਹੀਂ ਦੋ ਮਹੀਨੇ ਹੋ ਗਏ। ਦਿਖਾਈ ਪੁੱਤ ਮਾੜਾ ਜਿਹਾ। ਅਮਨ ਨੇ ਨਾ ਉਹ ਦਾੜੀ ਸਾਫ਼ ਕਰਨ ਵਾਲੀ ਮਸ਼ੀਨ ਆਪਣੀ ਚਾਰਜਿੰਗ ਪਰ ਲਾਤੀ। ਸਕੂਲ 'ਤੇ ਆ ਕੇ ਇਹਨੇ ਪਤੰਦਰ ਨੇ ਚੱਕ ਕੇ, ਜਿੱਕਣਾ ਕਹਿੰਦੇ ਨਿਆਣੇ ਨੂੰ ਆਦਤ ਹੁੰਦੀ ਹੈ, ਵੀ ਇੱਥੇ ਮਾਰ ਲਈ। ਇੰਨੇ ਵਾਲ ਆ ਜਿਹੜੇ ਇਹਨੇ ਆਪਣੇ ਕੱਟ ਲਏ ਤੇ, ਹੈ ਨਾ?
ਹਾਂਜੀ, ਹੁਣ ਤਾਂ ਆ ਗਏ ਜੀ। ਪਹਿਲਾਂ ਬਹੁਤ ਔਖਾ ਹੋਇਆ ਜੀ। ਸਕੂਲ ਨੂੰ ਵੀ ਪਟਕੇ ਕਰਕੇ ਕਵਰ ਕਰ ਕਰਕੇ ਭੇਜਦੀ ਹਾਂ ਤੇ ਲੋ ਲਾਉਂਦੀ ਰਹੀ ਪਹਿਲਾਂ ਮੈਂ, ਮਾਸ ਨਿਕਲਿਆ ਪਿਆ ਸੀ ਸਿਰ ਦਾ ਤਾਂ।
ਹੂੰ, ਜਾਣੀ ਪਤਾ ਨਹੀਂ ਲੱਗਣਾ।
ਜਦ ਹੁਣ ਆਏ ਆ ਗਏ, ਹੁਣ ਥੋੜ੍ਹੇ ਜਿਹੇ ਅਜੀਬ ਜਿਹੇ ਲੱਗਦੇ ਦੇਖਣ ਨੂੰ ਵੀ ਹੁਣ ਵਾਹਿਆ ਹੀ ਨਹੀਂ ਹੋਇਆ ਸਿਰ।
ਹੂੰ ਹੂੰ ਲੱਗਦਾ ਇੱਕਣਾ ਹੈ ਨਾ, ਤਾਂ ਹੀ ਜ਼ਿਆਦਾ ਪਟਕਾ ਬੰਨਿਆ ਹੈ ਨਾ।
ਹਾਂਜੀ। ਜਾਣੀ ਪਟਕੇ ਕਰਕੇ ਸਰ ਗਿਆ ਜੀ। ਹਾਂਜੀ।
ਲੋ ਬਾਈ, ਤੇ ਜ਼ਿਆਦਾ ਪਟਕਾ ਹੀ ਬੰਨਣਾ ਪਿਆ। ਇਹ ਕਹਿੰਦੀ ਦਿਖਣ ਨਹੀਂ ਦੇਣੇ ਕਿਸੇ ਨੂੰ। ਹੁਣ ਇਹ ਪਤਾ ਕਿਆ ਹੋਇਆ ਹਰਜੀਤ, ਹੁਣ ਇਹ ਵੱਧ ਗਏ।
ਹਾਂਜੀ।
ਹੁਣ ਇਹ ਇੱਥੇ ਤਾਂ ਆ ਨਹੀਂ ਰਹੇ, ਲੈ ਇੱਧਰਲੀ ਸਾਈਡ ਦੇ ਵਿੱਚ ਕਵਰ ਹੋ ਗਈ।
ਜੇ ਹੋਰ ਵਧਣਾ ਫਿਰ ਹੋਰ ਔਖਾ ਕਰਨਾ ਜੀ ਇਹਨਾਂ ਨੇ।
ਹੈਂ?
ਥੋੜ੍ਹੇ ਹੋਰ ਵਧਣਗੇ ਫਿਰ ਔਖਾ ਕਰੂੰਗੇ, ਫਿਰ ਮਿੱਡੀ ਮੁੱਢੀ ਕਰਕੇ ਤਾਂ ਉੱਪਰ ਨੂੰ ਚੱਕ ਹੋਣਾ ਜੀ ਇਹਦਾ।
ਨਾ ਚੱਕ ਹੋ ਜਾਣੇ। ਬੱਗੂ ਅੱਗੇ ਤੇ ਤਾਂ ਨਹੀਂ ਕਰੂਗਾ ਇਹ ਜੀ ਸ਼ਰਾਰਤ? ਹੈਂ, ਕਰੂੰਗਾ ਤਾਂ ਨਹੀਂ? ਲੋ ਬਾਈ।
ਹੁਣ ਤਾਂ ਪੜ੍ਹਨ ਲੱਗਿਆ ਉਹਦਾ ਜੀ, ਰੋਜ਼ ਹੀ ਪੁੱਛ ਲੈਂਦਾ, ਕਹਿੰਦਾ ਮੰਮੀ ਸੰਡੇ ਆ ਕੱਲ੍ਹ ਨੂੰ।
ਹੂੰ ਹਾਂ।
ਸੰਡੇ ਮੰਮੀ।
ਕਿਹੜਾ ਫੇਵਰਟ ਦਿਨ ਆ ਤੇਰਾ?
ਸੰਡੇ।
ਕਾਹਤੇ ਫੇਵਰਟ ਆ ਉਹ?
ਹੂੰ
ਛੁੱਟੀ ਦਾ ਦਿਨ।
ਕਿਆ ਕਰਦੇ ਛੁੱਟੀ ਨੂੰ?
ਛੁੱਟੀ ਦਾ ਦਿਨ ਇਲਤਾਂ ਕਰਦਾ ਉਦਣ ਮੁੰਡਾ ਭਾਈ।
ਕੀ ਕਰਦੇ ਹੁੰਦੇ ਛੁੱਟੀ ਨੂੰ?
ਹੈਂ, ਇਲਤਾਂ। ਚਲੋ ਕੋਈ ਨਹੀਂ, ਇਹਨਾਂ ਦਾ ਹੀ ਘਰ ਹੈ ਹਰਜੀਤ, ਇਹਨਾਂ ਬਗੈਰ ਰੌਣਕ ਵੀ ਹੈ ਨਹੀਂ, ਹੈ ਨਾ?
ਹਾਂਜੀ, ਸੱਟ ਖਾ ਲੈਂਦੇ ਆ ਜੀ, ਹੋਰ ਤਾਂ ਕੁਛ ਨਹੀਂ, ਤਾਂ ਮਾੜੀ ਰੋਕ ਟੋਕ ਕਰੀਦੀ ਨਹੀਂ ਕੋਈ।
ਦੂਈ ਬਲਿਹਾਰ ਕੌਰ ਜਸ਼ਨੀ ਬਾਈ, ਉਹਦਾ ਨਾਂ ਬਹੁਤ ਰੱਖੇ ਵੇ ਆ, ਜਿਹੜਾ ਨਾਂ ਦੇ ਜਸ਼ਨ।
ਜਸ਼ਨ ਲਾ ਟੀ ਵੀ ਦੇਖ ਰਹੀ ਹੈ ਲੱਗਦਾ ਹੁਣ। ਇਹ ਚੱਲਿਆ ਤਾਂ ਟਿਊਸ਼ਨ ਨੂੰ ਜੀ, ਉਹਦਾ ਟਾਈਮ ਹੋ ਗਿਆ ਪਹਿਲਾਂ, ਇਹ ਦੇਖ ਰਿਹਾ ਤਾਂ।
ਹੈਂ,
ਵਾਰੀ ਵਾਰੀ ਦਿੱਤੀ ਜਾਂਦੀ ਹੈ ਜੀ, ਨਹੀਂ ਲੜਦੇ ਆ ਇਹ।
ਅੰਦਰ ਟੀਵੀ 'ਚ ਮਸਤ ਆ ਉਹ। ਖੜ ਜਾ ਇਹ ਜਸ਼ਨੀ ਕਿੱਧਰ ਹੈ ਉਹ? ਹੋ ਉਹ ਬਾਈ ਦੇਖੋ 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 ਦੇਖੋ। ਪਰ ਇੱਕ ਬਾਈ ਆਹ ਹਾਂ, ਅੱਜ ਮੈਨੂੰ ਜਸ਼ਨ ਨੇ ਆਪਣੀ ਘੜੀ ਦਿੱਤੀ ਹੈ ਬਾਈ, ਕਹਿੰਦੀ ਇਹਦੇ ਵਿੱਚ ਪੈਣੇ ਚਾਹੀਦੇ ਪਾਪਾ ਜੀ ਸੈੱਲ। ਪੌਣੇ ਬਾਰਾਂ ਪਰ ਖੜੀ ਹੈ। ਪਰ ਮੈਂ ਤੇਰੀ ਘੜੀ ਕਿੱਥੇ ਹੈ ਪੁੱਤ?
ਦੂਈ।
ਹਾਂ, ਕਿੱਥੇ ਹੈ ਤੇਰੀ ਘੜੀ?
ਹੇਠਾਂ।
ਹੇਠਾਂ ਹੈ? ਮੇਰੀ ਘੜੀ ਵੀ ਹੇਠਾਂ ਹੀ ਹੈ, ਹਨਾ? ਤੇਰੇ ਵਾਲੀ ਤਾਂ ਚੱਲਦੀ ਹੈ। ਹਾਂ, ਲੈ ਬਈ ਪੁੱਤ, ਮੈਂ ਤੈਨੂੰ ਹਾਕਾ ਮਾਰੀ ਜਾ। ਇੱਧਰ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਹ ਲੈ ਦੇਖ ਲਓ ਬਾਈ।
ਚਲੋ ਬਸ ਇੱਕ ਨਹੀਂ ਹੁੰਦਾ ਵਿਆਹ ਦੇ ਵਿੱਚ, ਹਨਾ?
ਲੈ
ਹਨਾ, ਜੋ ਪਸੰਦ ਆਈ ਜਾਂਦਾ ਉਹ।
ਜਸ਼ਨ ਆਪਣਾ ਹੀ ਬਲੌਗ ਦੇਖੀ ਜਾਣਾ ਬੈਠੀ ਨੇ।
ਹਾਂਜੀ।
ਹੈਂ,
ਆ ਜੁੱਤੀ ਨਹੀਂ ਦਿਖਾਈ ਆ ਬਾਈ, ਜੁੱਤੀ ਚੇਂਜ ਹੋ ਕੇ ਆ ਗਈ।
ਹੋਰ
ਇਹ ਜਸ਼ਨ ਮੈਨੂੰ ਲੱਗਦੀ ਸਕੂਲ ਗਈ ਵੀ ਤੀ, ਜ਼ਿਆਦਾ ਬਲੌਗ ਦੇਖ ਰਹੀ ਵੀ ਪਿੱਛੇ ਗਿਆ। ਆ ਦੇਖੋ ਬਾਈ,
ਲੈ ਬਾਈ, ਜੁੱਤੀ ਹੋ ਗਈ ਚੇਂਜ ਹਨਾ।
ਕਰ ਬੰਦ ਫਿਰ ਜਸ਼ਨ ਇਹਨੂੰ ਹੁਣ।
ਹਾਂਜੀ, ਲਊਂਗੀ ਥੋੜੀ ਹੋਰ।
ਚੱਲ
ਬੱਚਾ।
ਵੀਰ ਜੀ ਨੇ ਛੱਡਿਆ ਤੈਂ ਚਲਾ ਲਿਆ ਹੈ, ਦੱਸ।
ਹੋਰ
ਚਲੋ ਚਲੋ ਜਸ਼ਨ, ਆਹ ਤੇਰੀ ਪੁੱਤ ਘੜੀ ਜਿਹੜੀ ਦਿੱਤੀ ਸੀ ਤਾਂ ਮੈਨੂੰ।
ਹਾਂਜੀ, ਇਹਦੇ ਚ ਸੈੱਲ ਪਵਾਉਣੇ।
ਅੱਛਾ ਠੀਕ ਆ, ਮੇਰੇ ਵਾਲੀ ਘੜੀ ਵੀ ਉੱਥੇ ਹੀ ਲਟਕਦੀ ਪੁੱਤ, ਉਹ ਵੀ ਰੱਖਣੀ ਹੈ।
ਹਾਂਜੀ। ਹਾਂਜੀ।
ਠੀਕ ਨੀ? ਉਹ ਬੱਗੂ ਟਿਊਸ਼ਨ ਜਾਣਾ ਕਿ ਨਹੀਂ ਜਾਣਾ?
ਜਾਣਾ।
ਚੱਕ ਲੈ ਫਿਰ ਸਾਈਕਲ ਪੁੱਤ, ਤੂੰ ਤਾਂ ਆਪਣਾ ਬੈਗ ਪਾ ਯਾਰ, ਤੂੰ ਲੇਟ ਹੈ। ਹੈਂ, ਤੇਰੀ ਜੁੱਤੀ ਨਹੀਂ ਪਾਉਣੀ ਪੁੱਤ ਤੈਂ? ਪਾ ਫਿਰ
ਉਹ ਸਟੋਰ 'ਚ ਪਏ ਮੈਨੂੰ ਲੱਗਦਾ ਪੁੱਤ ਇਹਦੇ ਸੈਂਡਲ।
ਜੈਸੇ ਸਟੋਰ ਚੋਂ ਲੈ ਕੇ ਦੇ ਸੈਂਡਲ ਪੁੱਤ ਪਾਉਣ ਦੇ ਨੂੰ। ਲੈ ਬਈ ਬੰਦਾ ਆਪਣਾ ਹੋ ਗਿਆ। ਉਹ ਆਹ ਬਈ, ਹਾਂ ਆਹ ਤਾਂ ਕਾਰਜਕਾਰੀ ਮਹਿਕਮਾ
ਸਰਦੀ ਆ ਗਈ ਹੈ, ਚਾਹ ਚਾਹ ਮਿਕਸ ਕਰਨ ਲੱਗੀ ਚਾਹ ਪੱਤੀ ਵਿੱਚ।
ਹੈ।
ਚਾਹ ਪੱਤੀ ਵਿੱਚ ਮਿਕਸ ਲੱਗੀ ਜੀ ਕਰਨ ਸੌਂਫ, ਜਮੈਣ।
ਅੱਛਾ ਅੱਜ ਪਾਪਾ ਜੀ ਤੇ ਮੰਗਾਈ ਹੈ। ਹੈਂ
ਹਾਂਜੀ, ਸੋ
ਲੋ ਬਾਈ,
ਚਾਹ ਪੱਤੀ।
ਚਾਹ ਪੱਤੀ ਦੇ ਵਿੱਚ ਸਰਦੀ ਦਾ ਸੋਏ,
ਹਾਂਜੀ, ਫਿਰ ਪਾਪਾ ਜੀ ਕਹਿੰਦੇ ਵੀ ਗਲ ਗੋਲ ਠੀਕ ਹੈ।
ਸੌਂਫ, ਅਜਵੈਣ ਤੇ ਚਾਹ ਪੱਤੀ, ਚਾਰੇ ਚੀਜ਼ਾਂ ਮਿਕਸ ਹਨਾ, ਪੂਰਾ ਸਾਲ ਚੱਲਣਾ।
ਹਾਂਜੀ,
ਲੈ ਬਾਈ ਆ ਗਏ ਸੈਂਡਲ, ਇਹ ਆ ਲਓ।
ਤੇ ਛੋਟੀ ਇਲਾਇਚੀ ਤਕਰੀਬਨ ਪਾਈ ਹੋਈ ਹੈ ਜੀ।
ਹੈਂ
ਛੋਟੀ ਇਲਾਇਚੀ ਪਾਈ ਹੋਈ ਹੈ ਜੀ ਵਿੱਚ ਕ੍ਰਸ਼ ਕਰਕੇ।
ਬਸ ਚੱਕ ਦੇ ਫੱਟੇ, ਤਾਂ ਹੀ ਚਾਹ ਸਵਾਦ ਬਣਦੀ ਹੈ ਹਰਜੀਤ।
ਹਾਂਜੀ, ਫਿਰ ਸਰਦੀ ਚ ਐਂ ਪੀ ਹੋ ਜਾਂਦਾ ਨਾਲੇ ਫਿਰ ਤੁਹਾਨੂੰ ਪਤਾ ਵੀ ਗਲ ਗੁਲ ਕਰਕੇ ਬੱਚਿਆਂ ਦੇ ਵੀ ਠੀਕ ਰਹਿੰਦੇ ਆ ਤਾਂ।
ਹੂੰ
ਚੰਨੀ
ਜਸ਼ਨ ਗਲ ਦੁਖਣ ਲੱਗ ਜਾਂਦਾ ਤੇਰਾ।
ਹੋਰ ਠੰਡਾ ਪਾਣੀ ਆਉਂਦਾ, ਨਹੀਂ ਗਰਮੀਆਂ 'ਚ ਗਰਮ ਪਾਣੀ ਆਉਂਦਾ।
ਹੈਂ ਉਹ ਦੇਖੋ ਬਾਈ ਬੰਦਾ। ਹੈਂ
ਨਹੀਂ ਤਾਂ ਗਰਮੀਆਂ 'ਚ ਗਰਮ ਪਾਣੀ ਆਉਂਦਾ।
ਆ ਟੁੱਟੀ ਵੀ ਘੜੀ ਕਿੱਥੇ ਤੇ ਚੱਕ ਲਈ?
ਹੂੰ ਘੜੀ ਨੂੰ ਸੈੱਲ ਪਾਉਣਾ ਕਹਿੰਦੀ ਵਿਆਹ ਵਿਆਹ
ਇਹ ਤਾਂ ਟੁੱਟੀ ਹੋਈ ਹੈ ਜੀ, ਮੇਰੀ ਘੜੀ ਹੁੰਦੀ ਸੀ ਪੁਰਾਣੀ, ਦਸ ਬਾਰਾਂ ਸਾਲ ਪਹਿਲਾਂ ਦੀ, ਉਹ ਤਾਂ ਕਿਤੇ।
ਤੇਰੀ। ਜਸ਼ਨ ਤੇਰੀ ਦੂਈ ਕਿੱਥੇ ਜਿਹੜੀ ਬੂਈ ਨੇ ਭੇਜੀ ਹੈ ਤੇਰੀ ਨੇ?
ਹੈਗੀ ਆ ਵੀ ਰੱਖੀ ਵੀ।
ਇਹ ਆ ਲਓ ਬਾਈ।
ਇਹਨੂੰ ਐ ਹੋਇਆ ਵੀ ਇਹ ਸੋਨੇ ਦੀ ਘੜੀ ਹੈ ਜੀ ਬੱਚਿਆਂ ਦੀ, ਉਹਦੇ ਕਰਕੇ ਇਹਨੂੰ ਭੇੜੇ ਹੋ ਗਏ।
ਅੱਛਾ ਕੋਈ ਨਹੀਂ ਸੋਨੇ ਦੀ ਪਰਮ ਪੁੱਤ ਫਿਰ ਟਾਈਮ ਹੁੰਦਾ ਹੈ, ਠੀਕ ਨੀ?
ਜਾ ਪੁੱਤ,
ਲਓ ਬਾਈ
ਬਾਏ।
ਬਾਏ।
ਬਾਏ। ਚੱਕ ਵੀ ਚੱਕ ਫਿਰ ਚੱਕ। ਆਏ ਬਾਈ ਦੀ ਗੱਡੀ ਇਹਨੇ ਇਹਦੇ ਪਰ ਮਸਤ ਹੈ ਯਾਰ। ਓਕੇ ਜਸ਼ਨ ਹੁਣ ਫੁੱਟ ਨਾ ਜਾਵੇ ਤੇਰੀ, ਠੀਕ ਨੀ?
ਹੌਲੀ ਪੁੱਤ, ਆਰਾਮ ਨਾਲ।
ਮੈਨੂੰ ਐਂ ਦੱਸ ਹੁਣ ਜਸ਼ਨ, ਚੱਲ ਲੱਗ ਤਾਂ ਗਈ ਹੁਣ ਤੇਰਾ ਜਿਹੜਾ ਕੱਲ੍ਹ ਸਮਾਨ ਆਇਆ ਬੈਸਟ ਦਾ।
ਹਾਂਜੀ।
ਓਕੇ ਤਾਂ ਉਹ ਬਾਈ ਜਸ਼ਨ ਦੀ ਉਹ ਟੌਰ ਬਹੁਤ ਹੈ, ਉਈਓ ਮੋਟੀ ਜਿਹੀ ਲੱਗੀ ਜਾਂਦੀ ਮੈਨੂੰ ਤਾਂ ਦੂਏ ਕੱਪੜਿਆਂ 'ਚ।
ਹਾਂਜੀ।
ਹੈਂ
ਜਸ਼ਨ ਤਾਂ ਮੇਰੇ ਤੇ ਬਹੁਤ ਬੁਰਸ਼ ਬਰਸ਼ ਜੇ ਮੰਗਦੀ, ਜਿਹੜੇ ਵਰਤਣੇ ਵੀ ਨਹੀਂ ਆਉਂਦੇ ਜੀ।
ਹਾਂ
ਫੋਨ 'ਚ ਦੇਖ ਦੇਖ ਕੇ ਆ ਵੀ ਲੈਣਾ ਮੰਮਾ, ਆ ਵੀ ਲੈਣਾ ਮੰਮਾ।
ਬਾਈ ਆਪਣਾ ਹਰਜੀਤ ਉਹ
ਆ ਕੀ ਹੈ ਜੀ, ਜੈਸਮੀਨ ਨੂੰ ਦੇਣ ਜਾਣਾ ਆਪਾਂ ਨੇ। ਥੋੜਾ ਜਿਹਾ ਹੋਰ ਲੇਟ ਗਏ ਵੈਸੇ, ਪਰ ਫਿਰ ਵੀ ਛੱਡਣਾ ਨਹੀਂ ਹੈਗਾ ਕੋਈ ਕਾਰ ਵਿਹਾਰ।
ਮੰਜਾ ਹੂੰ ਲੱਗੇ ਵੇ ਤੇ ਕਾਰੋਬਾਰ 'ਚ।
ਹਾਂਜੀ, ਇਹ 'ਚ ਇੱਕ ਤਾਂ ਲੋਹਾ ਪਾਉਂਗੇ, ਜੇ ਲਸਣ ਪਾ ਕੇ ਫਿਰ ਲੈ ਕੇ ਜਾਊਂਗੇ।
ਲਸਣ ਦੀ ਜਸ਼ਨ, ਉਹ ਸ਼ਟਰ ਚੱਕ ਕੇ ਪੁੱਤ ਪੋਥੀ ਚੱਕ ਲਿਆ ਲਸਣ ਦੀ, ਜਾ ਟੋਕਰੇ ਚੋਂ।
ਕੋਈ ਨਟ ਨੁੱਟ ਜਾ ਵੀ ਦੇ ਪਾਉਣਾ ਜੀ,
ਨਟ ਵੀ ਲਿਆਈ ਹੁਣ ਜਾ, ਇਹਦਾ ਕਹਿਣਾ ਮੰਨ ਲੈ।
ਕੋਈ ਮੇਖ ਮੂਖ ਜੀ ਲੋਹਾ ਕੋ।
ਉਹਦੇ ਚ ਪੁੱਤ ਆਪਣੇ ਝੋਲੇ ਚ ਲਿਆਉਂਗੀ। ਦੇਖਿਆ ਫਿਰ ਬੱਚਿਆਂ ਨੂੰ ਸਾਰਾ ਕੁਝ ਪਤਾ।
ਹਾਂਜੀ ਹਾਂ, ਇਹ ਤਾਂ ਕੱਢਦੇ ਰਹਿੰਦੇ ਆ ਡੇਲੀ, ਡੇਲੀ ਕੱਢਦੀ ਰਹਿੰਦੀ ਸਾਈਕਲੀ ਦਾ ਕੁਛ ਰੋਣ ਨੂੰ ਪਤਾ ਫਿਰ ਉੱਥੇ ਰੱਖੇ ਹੋਏ ਆ ਸਮਾਨ।
ਹਾਂ ਹੂੰ ਆਹ ਬਾਈ ਸਿੱਧਾ ਸਭ ਤੋਂ ਲੋਟ ਆ। ਹਾਂ, ਬਾਕੀ ਕਿਆ ਸਮਾਨ ਹੈ?
ਇਹ ਚਾਹ ਪੱਤੀ ਹੋਈ ਜੀ ਅੱਜ ਪਾਪਾ ਜੀ ਦੇਖਦੇ ਤੇ ਆਟਾ ਲਿਆਏ ਪਾਪਾ ਜੀ ਆਪਣਾ ਸ਼ੂਗਰ ਫਰੀ ਆਟਾ।
ਉਹ ਬਾਈ ਆਹ ਸ਼ੂਗਰ ਫਰੀ, ਸਹੀ ਗੱਲ ਆ।
ਬਾਕੀ ਤਾਂ ਘਰੇਲੂ ਹੈ, ਆਦਾ ਮਿਰਚਾਂ, ਕਿਚਨ ਦਾ ਕਿੰਗ ਆਦਾ ਮਿਰਚ।
ਹੂੰ ਆਦਾ ਮਿਰਚਾਂ।
ਹਾਂਜੀ,
ਲੋ ਬਾਈ ਆਹ ਝੋਲੇ ਸਾਡੇ ਸਦਾਬਹਾਰ ਭਰੇ ਰਹਿਣ।
ਲੱਕੀ ਝੋਲੇ ਆ ਜੀ, ਲੱਕੀ ਝੋਲੇ ਆ, ਖਾਲੀ ਜਾਂਦੇ ਭਰ ਕੇ ਹੀ ਮੁੜਦੇ ਆ।
ਹੈਂ, ਸਹੀ ਗੱਲ ਆ। ਇਹ ਹੱਥੀਂ ਬੁਣੇ ਵੇ ਹਨਾ ਹਰਜੀਤ? ਹੈ ਆ ਦੇਖੋ ਬਾਈ, ਆ ਮੈਂ ਖੇਤਾਂ ਨੂੰ ਲੈ ਗਿਆ ਤਾਂ ਖੇਤ ਵਾਲੀ ਦਵਾਈ ਨੇ ਲਾਲ ਕਰਤੇ ਤੇ ਆਹ ਹੋਰ ਵੀ ਪਏ ਹਨਾ।
ਹਾਂਜੀ, ਕੱਲ੍ਹ ਬੁਣੇ। ਹਾਂਜੀ ਹਾਂ,
ਚਲ ਆ ਜਾ ਫਿਰ ਜਸ਼ਨ।
ਐ ਲਿਫਾਫੇ ਲਫੂਫਿਆਂ ਨਾਲ ਤਾਂ ਠੀਕ ਰਹਿੰਦੇ ਆ ਜੀ, ਲਿਫਾਫਿਆਂ ਨਾਲ ਤਾਂ ਠੀਕ ਰਹਿੰਦੇ ਆ।
ਹੈਂ, ਲਿਫਾਫੇ ਨਾਲ ਤਾਂ ਲੋਟ ਆ, ਲਿਫਾਫਾ ਨਾ ਲਓ ਬਸ।
ਹਾਂਜੀ, ਇਹਨਾਂ ਬੈਗ ਦਾ ਬੈਗ ਨਾ ਟੌਰ ਦੀ ਟੌਰ।
ਹੂੰ ਲੈ ਬਾਈ ਸਿਰ ਵੱਜਿਆ।
ਨਹੀਂ, ਉਹ ਆ ਵੱਜਿਆ ਸੀ।
ਲੈ ਬਾਈ ਲਸਣ ਤੇ ਆਹ ਮੇਖ ਲੈ ਰੱਖ ਨਾਲ ਇਹਦੇ। ਕਿਆ ਪਤਾ ਹੁਣ ਕਾਹਦੇ ਖਾਤਰ ਹੈ ਲੋਹਾ ਅਰ ਤੇ ਲਸਣ।
ਨਹੀਂ ਪਾਉਂਦੇ ਹੁੰਦੇ ਜੀ ਕੀ, ਮੈਂ ਦੇਖਿਆ ਨਾ ਫਿਰ ਐਦਾਂ ਪਤਾ ਮੈਨੂੰ ਵੀ ਨਹੀਂ ਵੀ ਕਾਹਤੇ ਪਾਉਂਦੇ ਆ, ਜਿਹੜੀ ਫਿਰ ਮੈਂ ਆਪਾਂ ਨੂੰ ਇੱਦਾਂ ਹੀ ਪਾ ਲਈਦਾ।
ਹੂੰ ਹੂੰ ਕੋਈ ਬਲਾ ਬੁਲਾ ਤੇ ਹੁੰਦਾ ਇਹ, ਠੀਕ ਹੈ ਨਾ।
ਹਾਂਜੀ,
ਲਸਣ ਰੱਖ ਫੇਰ ਉੱਪਰ। ਚੱਲ ਹੁਣ ਹਰਜੀਤ ਮੈਂ ਕਹਿੰਦਾ ਤੂੰ ਆਹ ਨਾ ਬਾਅਦ ਚ ਰਲਾਈ ਆ ਕੇ। ਇਹ ਹੁਣ ਡੇਢ ਕਿੱਲੋ ਚਾਹ ਪੱਤੀ ਚ ਰਲਾ ਦੇਣਾ।
ਵਿੱਚ ਨੂੰ ਜਾਏ ਜੀ ਨਹੀਂ, ਥੋੜ੍ਹੀ ਥੋੜ੍ਹੀ ਜਿੰਨੀ ਕੁ ਵਰਤ ਹੋਣੀ ਹੈ ਜੀ, ਬਾਕੀ ਤਾਂ ਰੱਖ ਦੇਣਾ ਡੱਬਿਆਂ 'ਚ ਪਾ ਕੇ।
ਅੱਛਾ
ਮਤਲਬ ਆਹ ਡੱਬਾ ਭਰ ਲੈਣਾ ਜੀ ਤੇਰੇ ਲਾ ਕੇ ਪਹਿਲਾਂ ਵਰਤਣੇ ਵਾਲਾ।
ਫਿਰ ਤੂੰ ਐਂ ਕਰ ਹੁਣ ਮਾੜਾ ਜਿਹਾ ਇਹਨੂੰ ਜੇ ਆ ਕੇ ਰਲਾ ਲਵੇ ਆਪਣਾ ਹਨੇਰਾ ਹੁਣ ਤੇ ਚੱਲੀਏ।
ਚਲੋ ਚਲੋ।
ਹੈਂ ਜਸ਼ਨੀ ਤੂੰ ਵੀ ਚੱਲ। ਚੱਕੋ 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 ਤਰੋ ਬਾਈ। ਮੌਸਮ ਦੇਖ ਲਓ, ਸੂਰਜ ਤੁਹਾਨੂੰ ਦਿਖਾਇਆ ਤਾਂ ਵੀ ਛਿਪ ਚੁੱਕਿਆ। ਆ ਲਓ ਇੱਥੇ ਖੜ ਕੇ ਦਿਖਾਇਆ ਤਾਂ ਦੇਖੋ ਥੋੜਾ ਥੋੜਾ ਰਹਿ ਗਿਆ ਐਨ ਬਾਈ। ਜਸ਼ਨ ਬੂਟਾ 'ਚ ਪੁੱਤ ਪਾਣੀ ਵੀ ਪੈਣਾ ਹਨਾ?
ਹਾਂਜੀ। ਹਾਂਜੀ।
ਹੈਂ ਲੋ ਬਾਈ ਬੂਟੇ ਦੇ ਸਾਰੇ ਪੱਤੇ ਹਰੇ ਤੇ ਸੱਚੋ ਪੀਲੇ ਪੀਲੇ ਜਸ਼ਨ ਪੱਤੇ ਮੈਂ ਝਾੜ ਤੇ।
ਹਾਂਜੀ।
ਹੂੰ ਓਕੇ। ਇੱਕ ਆਹ ਦੇਖ ਬਾਈ ਜਸ਼ਨ ਨੇ ਰਾਤ ਬਾਈ, ਜਿੱਥੇ ਬੱਚੇ ਉੱਥੇ ਕੰਮ ਤਾਂ ਹੁੰਦੇ ਹੀ ਹੁੰਦੇ ਆ। ਸੀਸਾ ਸਾਡੇ ਬੱਚੇ ਕਰਦੇ ਸ਼ਰਾਰਤ, ਰਾਤ ਚੱਕ ਤੇ ਸੀਸੇ ਦੇ ਫੱਟੇ। ਆ ਬਾਈ ਬਚਾਉਣਾ ਪੈਂਦਾ ਪਰਮਨਾ ਤੇ ਹੱਥ ਤੋਂ।
ਪਾਪਾ ਜੀ, ਆ ਦੇਖੋ ਇਹਨੂੰ ਕਿੰਨੇ ਪੱਤੇ ਆ ਗਏ।
ਹੂੰ ਹੂੰ
ਮੈਂ ਕਿਹਾ ਕਿੰਨੇ ਪੱਤੇ ਆ ਗਏ ਆ ਦੇਖੋ। ਜਿਹੜਾ ਇੱਕੋ ਲੱਖ ਐਨ ਸੁੱਕ ਗਿਆ ਤਾਂ।
ਹਾਂ ਇਹ ਸੁੱਕ ਗਿਆ ਤਾਂ ਬੂਟਾ, ਠੀਕ ਹੈ।
ਹਾਂਜੀ।
ਚਲੋ ਬਾਈ ਕਿਆ ਕਹਿੰਦੇ?
ਸ਼ਗਨ।
ਸ਼ਗਨ। ਲੋ ਜੀ, ਪਾ ਲਿਆ ਸਮਾਨ ਵਿੱਚ। ਚਲੋ ਸ਼ਗਨ ਵੀ ਲੈ ਲੈਂਦੇ ਆ।
ਜੈਸਮੀਨ ਪਹਿਲੀ ਵਾਰ ਘਰ ਆਈ ਸੀ ਜੀ ਅੱਜ। ਆ ਪਹਿਲਾਂ ਵੀ ਲਈ ਜੀ, ਪਹਿਲਾਂ ਯਾਦ ਨਹੀਂ ਰਿਹਾ, ਭੁੱਲ ਗਏ ਤੇ।
ਹਾਂ, ਉਹਦਾ ਵੀ ਸ਼ਗਨ ਦੇਣਾ ਹਨਾ।
ਹਾਂਜੀ, ਉਹਦਾ ਵੀ ਰਹਿੰਦਾ ਜੀ।
ਇਹ ਸ਼ਗਨ ਹੈ ਜਿਹੜਾ ਮੰਗਣੇ ਤੇ ਬਾਅਦ ਆਈ।
ਹਾਂਜੀ, ਸ਼ਗਨ ਪਏ ਤੇ ਮਤਲਬ ਉਹਦਾ ਰੋਕਾ ਹੋਏ ਤੇ ਉਹਦੇ ਬਾਅਦ ਫਿਰ ਘਰ ਆਈ ਸੀ ਫਿਰ।
ਉਹ ਬੱਲੇ, ਠੀਕ ਹੈ, ਚਲੋ ਫਿਰ ਦੇ ਦਿੰਦੇ ਆ ਵੀ ਤੈਨੂੰ।
ਹਾਂਜੀ।
ਲੋ ਬਾਈ, ਪਹੁੰਚ ਚੁੱਕੇ। ਅੱਛਾ, ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਂ?
ਪਹਿਲੀ ਵਾਰ ਆਈ ਹਰਜੀਤ।
ਹਾਂ, ਪਹਿਲੀ ਬੱਸ ਆਈ ਹੈ।
ਬਹਿ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹਿ ਜਾ ਜੀ।
ਵਿੱਕੀ ਚਾਹ ਲਿਆਓ ਜੈਸਮੀਨ।
ਨਹੀਂ ਜੀ, ਚਾਹ ਥੋੜੀ ਜਿਹੀ ਲਿਆ ਪਾ ਕੇ ਪਈ ਹੈ।
ਕੜੀ ਚੌਲ ਖਾ ਕੇ ਆਈ ਅਗਲੀ ਅੱਜ।
ਹਾਂ, ਲੋ ਬਾਈ,
ਸਾਡਾ ਰਾਸ਼ਨ ਬਣਾਇਆ ਤਾਂ ਚਾਚੀ ਨੇ।
ਹਾਂ, ਸਵੇਰੇ ਗਈ ਸੀ ਜੈਸਮੀਨ।
ਪਹੁੰਚ ਚੁੱਕੇ ਆ ਕਹਿੰਦੇ।
ਰਿਸ਼ਤੇਦਾਰ।
ਹਾਂ ਬਾਈ, ਰਿਸ਼ਤੇਦਾਰ ਆ, ਫਿਰ ਖਾਣਾ ਪੀਣ ਨੂੰ ਪੁੱਛੋ ਕੁਛ ਹੁਣ।
ਪੁੱਛਦੇ ਹਾਂ ਜੀ, ਥੋੜੀ ਜਿਹੀ ਚਾਹ ਰਹਿ ਗਈ ਸਾਡੇ ਕੋਲ। ਨਾ ਰਸਤੇ 'ਚ ਕੇਲੇ ਦੀਆਂ ਬਹੁਤ ਰੇੜੀਆਂ ਦੀਆਂ ਖਾ ਕੇ ਆਏ ਆ।
ਹੈਂ,
ਰਿਸ਼ਤੇਦਾਰ ਵੀ ਘਰ ਦੇ ਹੀ ਆ।
ਹਾਂ, ਰਿਸ਼ਤੇਦਾਰ ਕਾਹਦੇ ਆ?
ਘਰ ਦਾ ਹੀ ਆ,
ਘਰ ਦੇ ਹੀ ਆ ਜੀ।
ਇਹ ਤਾਂ ਹੈਗਾ ਹੀ ਆ ਫਿਰ।
ਲਿਆਉਂਦੀ ਜੈਸਮੀਨ ਚਾਹ ਬਣਾ। ਲਿਆਉਂਦੀ।
ਕੋਈ ਗੱਲ ਨਹੀਂ, ਹਾਸੇ ਮਜ਼ਾਕ ਆਏ ਤਾਂ ਕਿ
ਹਾਂ, ਜ਼ਰੂਰੀ।
ਹੂੰ ਠੀਕ ਨੇ।
ਹੋਰ ਠੀਕ ਠਾਕ ਘਰ ਦੇ?
ਹਾਂਜੀ ਹਾਂ, ਵਧੀਆ ਜੀ।
ਘਰ ਵਾਲਾ?
ਘਰ ਵਾਲਾ ਦੇਖ ਲਓ।
ਦੇਖ ਲਾ ਹੁਣ ਟੀਚਰ ਕਰਦੀ ਆ ਭਾਬੀ ਮੈਨੂੰ ਮਾਸੀ, ਦੇਖ ਲੈ ਹੁਣ।
ਉਹ ਮਜ਼ਾਕ ਕਰਦੇ ਨੇ ਹੋਏ ਸਰਬਜੀਤ।
ਭਰਜਾਈਆਂ ਕਰਦੀਆਂ ਹੀ ਹੁੰਦੀਆਂ ਜੀ, ਭਰਜਾਈਆਂ ਕਰਦੀਆਂ ਹੀ ਹੁੰਦੀਆਂ।
ਹੈਂ, ਲੈ ਭਾਈ, ਲੋ ਬਾਈ, ਜਸ਼ਨ ਖੜੀ ਆ, ਲੜੀਆਂ ਪੈ ਚੁੱਕੀਆਂ, ਵਿਆਹ ਵਾਲੇ ਘਰ ਦਾ ਨਜ਼ਾਰਾ। ਲੈ ਬਈ, ਠੀਕ ਨੀ, ਇੱਧਰ ਬਾਹਰ ਜਾ ਕੇ ਦਿਖਾਉਂਦੇ ਆ। ਲੈ ਸਾਰੇ ਆਪਣੇ ਆਪਣੇ ਕੰਮ ਲੱਗੇ ਵੇ ਆ, ਉਹ ਦੇਖੋ। ਹਾਂ ਬਾਈ ਮਹਲ ਸਾਹਿਬ,
ਹਾਂ ਜੀ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਆ ਜਨਾਬ? ਸਤਿ ਸ਼੍ਰੀ ਅਕਾਲ।
ਚਮਕਾ ਦੇ ਬਾਈ ਗੱਲ।
ਖੜ ਜਾ ਇੱਕ ਮਿੰਟ, ਮਾੜਾ ਜਿਹਾ ਫੀਤਾ ਕਰ ਲਵਾਂ ਬਾਈ ਯਾਰ,
ਹਾਂ,
ਕਸ ਲੈ ਕਸ ਲੈ ਕਸ।
ਇਹ ਜ਼ਰੂਰੀ ਹੈ ਕਿ ਮੂੰਹ ਭਰ ਕੰਧ ਪਰ ਥੱਲੇ ਇਹ। ਹੋਰ ਠੀਕ ਆ
ਹਾਂ
ਮੈਂ ਕਹਿੰਦਾ ਦੋ ਢਾਈ ਤਿੰਨ ਘੰਟੇ ਹੋ ਗਏ ਨੂੰ ਲੱਗੇ ਨੂੰ।
ਬਾਈ ਜੀ? ਬਹੁਤ ਬਰੀਕੀ ਕੰਮ ਆ ਇਹ। ਤੁਸੀਂ ਕਹਿ ਦਿੰਦੇ ਉੱਥੇ ਟੰਗ ਦੇ ਇੱਕ ਪੀਸ, ਉੱਥੇ ਟੰਗ ਦੇ, ਪਿੱਛੇ ਦੀ ਤਾਰ ਪਾਉਣੀ ਪੈਂਦੀ ਆ।
ਲੋ ਭਾਈ, ਲੜੀਆਂ ਮੁੰਡੇ ਨੇ ਪਾਤੀਆਂ।
ਕਹਿਣਾ ਸੌਖਾ, ਚਾਰ ਵਾਰੀ ਉੱਪਰ ਚੜਨਾ ਪਿਆ
ਜੂੰ ਜੂੰ ਹਨੇਰਾ ਹੋਣਾ, ਜੂੰ ਜੂੰ ਪਤਾ ਲੱਗਣਾ ਥੋੜਾ ਜਿਹਾ।
ਬਾਈ ਜੀ। ਮਿੰਟ ਬਾਅਦ ਦਸ ਮਿੰਟ ਤੱਕ ਦੇਖ ਲਈ
ਹੈਂ, ਗੁੜ, ਹੈਂ
ਉਹ ਡਰੋਨ ਦਿਖਾ, ਡਰੋਨ ਵਾਲਾ ਕੇ ਦੇਖੀਏ। ਗੁੜ ਖਾ ਲਾ।
ਹਨੇਰਾ ਜਿਵੇਂ ਜਿਵੇਂ ਹੋਣਾ
ਗੁੜ ਆ ਪਿਆ, ਗੱਠੀਆਂ ਉਹ ਪਈਆਂ ਹੈਂ, ਦੋਨੇ ਚੀਜ਼ਾਂ
ਹੂੰ ਇਹ ਤਾਂ ਮੈਂ ਲਿਆਉਣੀ ਆ ਕੁਆਂਟਲ ਖੰਡ।
ਹਨੇਰਾ ਹੋਣਾ ਹੋਵੇ।
ਆ। ਲੋ ਬਾਈ, ਸਾਡੇ ਖੇਤਾਂ ਦਾ ਨਜ਼ਾਰਾ, ਜਿੱਥੇ ਜਿੱਥੇ ਪਾਣੀ ਲੱਗਿਆ ਉੱਥੇ ਉੱਥੇ ਭਾਫ ਜਿਹੀ ਉੱਠਣ ਲੱਗ ਗਈ।
ਹਾਂ, ਮਨ ਮਨ ਧੁੰਦ ਜੀ।
ਹਾਂ, ਇੱਥੇ ਤੇ ਹੀ ਦਿਖ ਰਿਹਾ। ਲੈ ਬਈ, ਅੱਛਾ ਹਾਲੇ ਕਨੈਕਸ਼ਨ ਕਰਨ ਨੂੰ ਰਹਿੰਦੇ ਅੱਧੀਆਂ ਦੇ ਉਹ ਮੁੰਡਿਆਂ ਦੇ।
ਨਹੀਂ, ਹੁਣੇ ਬੰਦ ਕਰੀ ਹੁਣੇ। ਇੱਕ ਲੜੀ ਬਲਦੀ ਨਹੀਂ ਸੀ ਆਹ,
ਅੱਛਾ, ਇੱਧਰ ਨੂੰ ਵੀ ਬਾਈ ਦਿਖਾ ਦਿੰਦੇ ਆ,
ਜਿਹਦੇ ਕਰਕੇ ਉਹਨੂੰ ਕਨੈਕਸ਼ਨ ਚਾਹੀਦਾ।
ਕਨੈਕਸ਼ਨ ਚੱਲਦਾ
ਸਾਈਡ ਨੂੰ ਪਈਆਂ ਵੀਆਂ ਜਿਹੜੀਆਂ।
ਆ ਲਓ
ਕਿਹੜਾ
ਇੱਧਰ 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 ਬਾਈ, ਆਹ ਪਾ ਚੁੱਕਿਆ ਬੰਦਾ ਇਹ। ਚਲੋ ਬਾਕੀ ਬਾਹਰ ਤੇ ਹੀ ਪਤਾ ਲੱਗਣਾ ਹੌਲੀ ਹੌਲੀ। ਚੱਲ ਰਿਹਾ ਕੰਮ। ਆ ਪਈਆਂ ਬਾਈ ਗੱਠੀਆਂ ਦੇਖੋ, ਇਹਨਾਂ ਨੂੰ ਵੀ ਚੱਕ ਕੇ ਇੱਧਰ ਰੱਖਦਾ। ਦੋਨੇ ਚੀਜ਼ਾਂ ਇਕੱਠੀਆਂ ਮੇਲ ਹੋ ਗਿਆ ਗੁੜ ਗੱਠੀਆਂ ਦਾ, ਜਿਹਨੇ ਜਿਹਨੇ ਖਾਣੀਆਂ।
ਉਹੀ ਨਹੀਂ ਚੱਲਦੀ। ਹੂੰ ਜੇ ਜੋੜੂਗਾ ਕਹੇ ਚੀਜ਼ ਤਾਂ ਹੀ ਚੱਲੂ।
ਲੈ ਭਾਈ ਜੋੜੀਆਂ ਨਹੀਂ ਤੇ ਆ। ਚਲੋ ਬਾਈ ਚੱਲ ਰਿਹਾ ਕੰਮ।
Happy birthday to you. ਸਾਡਾ ਕਰਨ ਵੀਰ।
ਗਾਣਾ ਸੁਣ ਲੈ ਤੂੰ।
Happy birthday to you. Happy birthday to you.
Jasmeen, ਕੌਲੀ ਚ ਪਾ ਪੁੱਤ ਸਾਰਾ। ਮੈਂ ਕੌਲੀ ਚ ਮੂੰਹ ਮਿੱਠਾ ਕਰਾਈ ਜਾਏ।
ਕੌਲੀਆਂ ਅੰਦਰ ਹਾਂ ਵੀ ਸਾਰੇ ਮੂੰਹ ਮਿੱਠਾ ਕੌਲੀ ਚ ਕਰਾ।
ਹਾਂ ਹਾਂ, ਬਸ ਕੌਲੀ ਚ ਕਰਾਈ।
ਐ ਕੌਲੀ ਵਿੱਚ ਲੈ ਕਰਾਈ ਜਾਓ ਸਾਰੇ ਜਣੇ।
ਕਰਾਈ ਆ, ਕਰਨਾ ਕਰਨਾ ਇੱਧਰ ਪੁੱਤ।
ਹੈਂ?
ਹਾਂ,
ਲੈ ਬੇਬੇ ਨੂੰ ਬਣਾ ਦਿਓ ਇੱਕ ਵਾਰ।
ਆ ਲਓ ਜੀ।
ਲੋ ਭਾਈ ਖੁਸ਼ ਰਹੇ ਬੰਦਾ ਸਾਡਾ।
ਲਾਡਲਾ
ਹਾਂ,
ਜੇ ਬਹੇ ਉਹਦੀ ਜੇ ਬਹੇ ਉਹਦੀ ਮੇਰੇ ਪੁੱਤ ਨੇ।
ਫੜ
ਚਮਚ ਹੋਰ, ਚਮਚਾ ਹੋਰ ਹੈ ਨਹੀਂ?
ਨਾ ਨਾ, ਕੋਈ ਨਾ, ਇੱਧਰ
ਤੇ ਆ ਲੋ ਜੀ।
ਕਹੋ thank you ਜੀ।
ਓਏ ਬੋਲ ਨਾ ਕਰ, ਬਾਹਰ ਨਿਕਲ ਜੂਗਾ ਫੇਰ।
ਕਰਾ ਦੋ, ਸਾਰੇ ਕਰਾ ਦੋ।
ਉਹ ਕਰਾ ਲੈਣੇ, ਕਰਾ ਲੈਣੇ। ਲਿਆਓ ਲਿਆਓ ਲਿਆਓ, ਲਓ ਵੀ ਲਓ।
ਲੈ ਬਈ
ਪਹਿਲਾਂ ਦੇਖਦਾ ਉੱਪਰ ਵੀ ਖਿਲਾਉਣੇ ਵਾਲਾ ਕੌਣ ਆ।
ਆ ਜਾਓ ਤੇ ਆੜੀ ਵੀ ਆ ਜਾਓ।
ਹਾਂ
ਇਹ ਤਾਂ ਕੁਰਸੀ ਪਰ ਆਏ ਬੈਠ ਕੇ ਦੇਖਣਾ ਸ਼ਗਨ ਪੈਣ ਲੱਗਿਆ ਹੁੰਦਾ ਕੰਮ ਹੈ।
ਸ਼ਗਨੇ ਪੈਂਦਾ।
ਆ ਝਗੜੇ ਪੈਂਦਾ।
ਔਕਣੀ ਪੈ ਰਿਹਾ ਨਾ, ਉਹੀ ਕੰਮ ਹੋਇਆ।
ਤਾਂ ਹੀ ਤਾਂ ਆਪਾਂ ਨੂੰ ਮੂੰਹ ਚੱਕਿਆ ਵੀ ਪੈਸਾ ਗਿਰਿਆ ਨੇ, ਮੇਰੇ ਮੂੰਹ ਤੇ ਕੌਣ ਪਾਉਣ ਲੱਗ ਗਿਆ।
ਆ ਹੱਡੀ ਅੜੀ ਵਾਲਾ ਚੱਕ ਲਿਆ, ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ।
ਜਾਂ ਜੱਫੀ ਹੋਣੀ ਚਾਹੀਦੀ।
ਲੈ ਭਾਈ ਆਹ ਕਰਨ ਦਾ ਆੜੀ ਬੈਸਟ ਫਰੈਂਡ ਹੈਂ, ਠੀਕ ਨੀ।
ਹਾਂ,
ਆ ਜਾਓ, ਆ ਜਾਓ, ਸਾਰੇ ਆ ਜਾਓ ਵਾਰੀ ਵਾਰੀ। ਦੱਸਣਾ ਪੈਂਦਾ।
ਚਲੋ ਜੀ, ਆ ਜਾ ਆ ਜਾ ਜਸਮੀਨ, ਜਸਮੀਨ।
ਇੱਧਰ ਇੱਧਰ।